ਚਾਰ ਚਾਰ ਮਹੀਨੇ ਗੱਭਣਾ ਸਾਡੀ ਕਰਾਈ ਵੀ ਆ ਬਾਈ, ਆਪਦਾ ਚੈੱਕ ਕਰਾ ਕੇ ਲਵੇ ਹਨਾ ਬਾਈ।
ਥੱਲੋਂ ਤੋਂ ਤੁਸੀਂ ਚੈੱਕ ਕਰ ਲਓ, ਕੱਦ ਕਾਠ ਬਹੁਤ ਵਧੀਆ
ਬਲੈਕ ਬਿਊਟੀ ਆ ਬਾਈ। ਹਾਂ, ਬਲੈਕ ਦੇਖ, ਐਡਾ ਹੀ ਐਡਾ ਹੀ ਫੇਸ ਆ ਬਾਈ, ਐਡਾ ਹੀ ਫੇਸ ਆ ਬਾਈ, ਜਾਂ ਕੌਲੀ 'ਚ ਪਾਣੀ ਪਿਆਲਾ।
ਹੈ। ਸਹੀ ਗੱਲ ਆ,
ਇਹ ਆ ਵੀ ਪੰਜਾਬ ਵਾਲੀ ਜਰਸੀ ਮਿਲਦੀ ਘੱਟ ਆ, ਤਾਂ ਕਰਕੇ ਉਹ ਵੀਡੀਓ 'ਚ ਵੀ ਮਤਲਬ ਕਿ ਜੇ ਕੋਈ ਆਉਂਦੀ ਹੈ ਤਾਂ ਉਹ ਪਹਿਲੇ ਹੀ ਵਿਕ ਜਾਂਦੀ ਹੈ।
ਵਿਕ ਜਾਂਦੀ। ਮਿੱਤਰੋ ਨਾ ਅੱਜ ਆਪਾਂ ਬਾਈ ਰੋਹਨ ਕੋਲੇ ਪਹੁੰਚੇ ਹੋਏ ਆ ਤੇ ਬਾਈ ਰੋਹਨ ਕੋਲੇ ਨਾ ਅੱਜ ਆਪਾਂ ਤੁਹਾਨੂੰ ਆ ਨੌ ਦਸ ਬੱਚੀਆਂ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਆਪਾਂ ਗੱਲਬਾਤ ਕਰਵਾਵਾਂਗੇ। ਤੇ ਇੱਕ ਤੁਹਾਨੂੰ ਹੋਰ ਦੱਸ ਦਣਾ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬੱਚੀ ਜਿਹੜੀ ਹੈਗੀ ਉਹ ਆਪਾਂ ਤੁਹਾਨੂੰ ਨਾ ਗੱਬਣ ਵੀ ਦਿਖਾਵਾਂਗੇ, ਚਾਰ ਕੁ ਮਹੀਨਿਆਂ ਦੀ ਗੱਬਣ। ਇੱਥੋਂ ਆਪਾਂ ਸਟਾਰਟਿੰਗ ਕਰ ਲਾਂਗੇ। ਆਓ ਆਪਾਂ ਕਰਾਂਗੇ ਬਾਈ ਨਾਲ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਬਾਈ ਰਮਨ ਬਾਈ, ਹੋ ਠੀਕ ਹੋ ਜੀ?
ਚੜ੍ਹਦੀ ਕਲਾ ਬਾਈ।
ਹਾਂਜੀ
ਅੱਛਾ ਬਾਈ ਰੋਹਨ, ਜੇ ਆਪਾਂ ਗੱਲ ਕਰ ਲਈਏ ਅੱਜ ਵਾਲੀ ਆਪਣੀਆਂ ਬੱਚੀਆਂ ਦੀ ਵੀਡੀਓ ਦੇ ਵਿੱਚ ਹਨਾ, ਵੀ ਜਿਹੜੀਆਂ ਬੱਚੀਆਂ ਦਿਖਾਉਣੀਆਂ ਤੇ ਇਹ ਕਿੰਨੀਆਂ ਬੱਚੀਆਂ ਦੀ ਆਪਾਂ ਡਿਟੇਲ ਮੰਗੀ?
ਹਾਂਜੀ ਹਾਂਜੀ। ਆਪਾਂ ਬਾਈ ਆਪਣੇ ਕੋਲੇ ਨੌ ਵੱਛੀਆਂ ਨੇ, ਇੱਕ ਉਹਨਾਂ ਚੋਂ ਗੱਭਣ ਹੈ ਜੀ, ਚਾਰ ਮਹੀਨੇ ਦੀ ਗੱਭਣ, ਇੱਕ ਨੰਬਰ ਤੇ ਖੜੀ ਹੈ ਜੀ, ਠੀਕ ਹੈ।
ਠੀਕ ਹੈ,
ਬਾਕੀ ਸਾਰੀਆਂ ਨਾਨ ਪ੍ਰੈਗਨੈਂਟ ਨੇ ਤੇ ਇੱਕ ਵੱਛੀ ਦੇ ਅਠਾਈ ਦਿਨ ਹੋ ਗਏ ਸੀ ਮੈਂ ਲੱਗੇ ਨੇ ਵੀਰੇ।
ਠੀਕ ਹੈ।
ਹਾਂਜੀ,
ਅੱਛਾ, ਜੇ ਆਪਣੇ ਫਾਰਮ ਦੀ ਲੋਕੇਸ਼ਨ ਦੀ ਗੱਲ ਕਰ ਲਈਏ।
ਲੋਕੇਸ਼ਨ ਆਪਣੀ ਵੀਰੇ ਪਿੰਡ ਪਿੱਥੋਂ ਹੈ ਜੀ, ਰਾਮਪੁਰਾ ਫੂਲ ਨੇੜੇ ਸ਼ਹਿਰ ਹੈ ਜੀ, ਠੀਕ ਹੈ, ਜ਼ਿਲ੍ਹਾ ਬਠਿੰਡਾ ਜੀ ਆਪਾਂ ਨੂੰ।
ਠੀਕ ਹੈ।
ਹਾਂਜੀ
ਅੱਛਾ ਰੋਹਨ, ਜੇ ਮੈਂ ਹੁਣ ਇੱਕ ਗੱਲ ਇੱਥੋਂ ਹੋਰ ਪੁੱਛਾਂ, ਜਿਹੜੇ ਭਰਾ ਬੱਚੀਆਂ ਲੈ ਕੇ ਜਾਂਦੇ ਆ ਹਨਾ, ਕੀ ਰਿਸਪੌਂਸ ਦਿੰਦੇ ਉਹ?
ਹਾਂਜੀ ਹਾਂਜੀ। ਨਹੀਂ, ਰਿਸਪੌਂਸ ਬਾਬੇ ਦੀ ਕਿਰਪਾ ਨਾਲ ਬਾਈ, ਦੇਖੋ ਤੁਸੀਂ ਕਿੰਨਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵੀਡੀਓ ਬਣਾਉਂਦੇ ਨੂੰ, ਠੀਕ ਹੈ।
ਹਾਂ,
ਰਿਸਪੌਂਸ ਆਪਣੇ ਬਾਬੇ ਦੀ ਕਿਰਪਾ ਨਾਲ ਫੁੱਲ ਕਿਰਪਾ, ਜਿੱਥੇ ਵੀ ਆਪਣਾ ਮਤਲਬ ਕਿ ਆਲ ਪੰਜਾਬ 'ਚ ਤਾਂ ਆਲ ਇੰਡੀਆ 'ਚ ਹੀ ਮਾਲ ਜਾਂਦਾ ਆਪਣਾ।
ਮੈਨੂੰ ਐਂ ਲੱਗਦਾ ਵੀ ਕੋਈ ਲਾਂਭੇ ਵਾਲਾ ਕੰਮ ਤਾਂ ਰਿਹਾ ਹੀ ਨਹੀਂ
ਨਾ ਨਹੀਂ, ਜ਼ਿੰਦਗੀ 'ਚ ਬਾਈ ਆਪਾਂ ਲਾਂਭੇ ਵਾਲਾ ਕੰਮ, ਆਪਾਂ ਕੁਝ ਵੀ ਆ ਬਾਈ, ਆਪਾਂ ਸੱਚ ਬੋਲ ਕੇ ਹੀ ਕੰਮ ਕਰਦੇ ਹਾਂ ਹਮੇਸ਼ਾ, ਝੂਠ ਬੋਲ ਕੇ ਨਾ ਆਪਾਂ ਵੱਛੀ ਵੇਚੀਏ, ਨਾ ਕਦੇ ਵੇਚਣੀ ਹੈ ਬਾਈ ਜ਼ਿੰਦਗੀ 'ਚ।
ਹਨਾ। ਠੀਕ ਹੈ।
ਹਾਂਜੀ
ਮੈਂ ਇੱਕੋ ਗੱਲ ਕਹਿਣਾ ਹੁੰਦਾ, ਜਿਹੜੀ ਗੱਭਣ ਬੱਚੀ ਹੈ ਮਿੱਤਰੋ, ਇੱਥੇ ਚੈੱਕ ਕਰਾ ਲਿਓ, ਠੀਕ ਹੈ। ਤੇ ਜੇ ਕੋਈ ਬੰਦਾ ਆਨਲਾਈਨ ਮੰਗਾਉਂਦਾ
ਹਾਂ, ਚਾਹੇ ਉਹ ਸਾਈ ਪਾ ਕੇ ਉੱਥੇ ਜਾ ਕੇ ਚੈੱਕ ਕਰਾ ਲੇ ਬਾਈ, ਹਾਂ ਫੇਰ ਪੇਮੈਂਟ ਕਰ ਦੇ ਬਾਈ।
ਉੱਥੇ ਘਰੇ ਜਾ ਕੇ ਚੈੱਕ ਕਰਵਾ ਲਿਓ ਆਪਦੀ, ਫਿਰ ਪੇਮੈਂਟ ਕਰ ਦਿਓ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਫਿਰ ਮੈਨੂੰ ਐਂ ਦੱਸ ਵੀ ਜਿਵੇਂ ਆਪਾਂ ਗੱਲ ਕਰ ਲਈਏ ਹੁਣ ਟਰਾਂਸਪੋਰਟ ਦਾ, ਤੇ ਭਰਾ ਜਿਹੜੇ ਹੈਗੇ ਟਰਾਂਸਪੋਰਟ ਦੀ ਤਾਂ ਕੋਈ ਦਿੱਕਤ ਨਹੀਂ ਹੈਗੀ,
ਹਾਂਜੀ, ਨਹੀਂ ਟਰਾਂਸਪੋਰਟ ਦੀ ਬਾਈ ਕਿਤੇ ਵੀ ਮੰਗਾਓ, ਆਪਣੇ ਸਾਰੀ ਸੁਵਿਧਾ ਮਿਲਦੀ ਹੈ ਬਾਈ।
ਸੁਵਿਧਾ ਮਿਲਦੀ ਹੈ।
ਹਾਂ ਹਾਂਜੀ ਬਿਲਕੁਲ ਜੀ ਵੀਰੇ।
ਆ ਫਿਰ ਕਰੀਏ ਕਰਾਂ ਆਪਾਂ ਸਟਾਰਟ ਫਿਰ। ਤੇ ਲੋ ਵੀ ਮਿੱਤਰੋ, ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬੱਚੀਆਂ ਹੈਗੀਆਂ ਸੋਹਣੀਆਂ ਸੁਨੱਖੀਆਂ। ਬਾਕੀ ਯਾਰ ਨਾ ਮੈਂ ਤੁਹਾਨੂੰ ਦੱਸਦਾ ਗੱਲ, ਇਸੇ ਫਾਰਮ ਤੋਂ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ ਨਾ ਪੰਜਾਬ ਦੇ ਵਿੱਚ ਬੱਚੀਆਂ ਗਈਆਂ ਹੋਈਆਂ ਨੇ। ਅੱਜ ਤੱਕ ਤਾਂ ਮੈਨੂੰ ਐਂ ਲੱਗਦਾ ਨਹੀਂ ਕੋਈ ਇਹੋ ਜਿਹੀ ਗੱਲਬਾਤ ਹੋਈ ਹੋਊਗੀ ਵੀ ਕਿਸੇ ਬੱਚੀ ਦਾ ਲਾਂਭਾ ਆਇਆ ਹੋਊਗਾ।
ਹਾਂ ਨਹੀਂ ਨਹੀਂ ਬਾਈ, ਜ਼ਿੰਦਗੀ 'ਚ ਨਹੀਂ ਆਇਆ ਬਾਈ ਲੰਬਾ ਕਦੇ।
ਹਾਂ, ਤੇ ਆਓ ਫਿਰ ਆਪਾਂ ਲੱਗੇ ਜਾਣ। ਜੇ ਗੱਲ ਕਰੀਏ ਆਪਾਂ ਤੇਰੀ ਪਹਿਲੀ ਨੰਬਰ ਵਾਲੀ ਬੱਚੀ ਦੀ ਹਨਾ, ਇਸ ਬੱਚੀ ਦਾ ਮੈਨੂੰ ਐਂ ਦੱਸ ਵੀ ਕੀ ਹਿਸਾਬ ਕਿਤਾਬ ਆ ਵੀ ਇਹ ਛੇ ਦੰਦ।
ਹਾਂਜੀ ਹਾਂਜੀ ਬਾਈ, ਇਹ ਬਾਈ ਛੇ ਦੰਦ ਆ ਮੂੰਹੋਂ, ਠੀਕ ਆ, ਚਾਰ ਚਾਰ ਮਹੀਨੇ ਗੱਭਣਾ ਸਾਡੀ ਕਰਾਈ ਵੀ ਆ ਬਾਈ, ਆਪਦਾ ਚੈੱਕ ਕਰਾ ਕੇ ਲਵੇ ਹਨਾ ਬਾਈ।
ਠੀਕ ਹੈ,
ਆਪਾਂ ਪਹਿਲਾਂ ਵੀ ਗੱਲ ਕਰੀ ਆ ਵੀਡੀਓ 'ਚ ਵੀ ਆਪਣੇ ਬਾਈ ਇੱਥੇ ਜੇ ਕੋਈ ਵੀ ਬੰਦਾ ਇੱਥੇ ਚੈੱਕ ਕਰਾ ਕੇ ਲੈ ਜੇ, ਚਾਹੇ ਅਗਲਾ ਸਾਈ ਪਾ ਦੇ ਆਨਲਾਈਨ ਮੰਗਾਉਂਦਾ ਕੋਈ, ਘਰੇ ਜਾ ਕੇ ਚੈੱਕ ਕਰਾ ਕੇ ਫੇਰ ਪੇਮੈਂਟ ਪਾ ਦੇ ਬਾਈ।
ਠੀਕ ਆ। ਲੋ ਵੀ ਇਹ ਚਾਰ ਮਹੀਨਿਆਂ ਦੀ ਗੱਭਣ ਬੱਚੀ ਆ ਗਈ, ਗੱਦਾ ਪੱਟੇ ਹੀ ਇਹ ਥਣ ਜਿਹੜਾ ਹੈਗਾ ਬਹੁਤ ਸੋਹਣਾ ਬਣਾਊਗੀ ਕੱਲਾ।
ਹਾਂ, ਬਹੁਤ ਗੁਲਾਬੀ ਥਣ ਲੱਗੇ ਬਾਈ, ਸਟ੍ਰੇਟ ਪਈ ਆ ਉੱਤੋਂ, ਕੱਦ ਕਾਠ ਦੇਖ ਕਿੱਡਾ ਚੰਗਾ ਬੱਚੀ ਦਾ, ਦੇਖ ਫੇਸ ਦੇਖ ਕਿੱਡਾ ਪਿਆਰਾ ਬੱਚੀ ਦਾ, ਦੇਖ
ਹਾਂ, ਇਹ ਅੱਛਾ ਬਈ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰ ਲਈਏ, ਰੇਟ ਫਿਰ?
ਹਾਂ, ਰੇਟ ਬਾਈ ਸਾਰੇ ਫੋਨ ਤੇ ਹੀ ਹੁੰਦੇ ਆ ਬਾਈ ਆਪਣੇ।
ਅੱਛਾ, ਮੀ ਮਤਲਬ ਵੱਡੀ ਛੋਟੀ ਦਾ ਇੱਕੋ ਜਿਹਾ ਕਰ ਲਓਗੇ?
ਹਾਂਜੀ ਹਾਂਜੀ। ਹਾਂ ਵੀ ਉਹ ਰੇਟ ਤਾਂ ਬਾਈ ਬਣ ਜਾਂਦਾ ਹਨਾ, ਵੀ ਕੋਈ ਆਪਾਂ ਪਹਿਲਾਂ ਵੀ ਇਹੀ ਗੱਲ ਕਰਦੇ ਹੁੰਦੇ ਆ ਵੀ ਇੱਕ ਸਿੰਗਲ ਵੱਛੀ ਦਾ ਸੌਦਾ ਨਹੀਂ ਹੁੰਦਾ ਬਾਈ ਜਿਹੜਾ।
ਅੱਛਾ, ਜੇ ਹੁਣ ਮੰਨ ਕੇ ਚੱਲ ਯਾਰ, ਮੈਂ ਦਰਸ਼ਕ ਭਰਾਵਾਂ ਨੂੰ ਸਮਝਾਦਾ ਇੱਕ ਗੱਲ, ਜਿਵੇਂ ਆਹ ਗੱਭਣ ਵੱਛੀ ਪਸੰਦ ਆ ਗਈ, ਇੱਕ ਆ ਗਈ ਇਹਦੇ ਨਾਲ ਛੋਟੀ ਪਸੰਦ, ਤੇ ਫਿਰ ਉਹੋ ਜਿਹਾ ਰੇਟ ਬਣ ਜੂਗਾ।
ਹਾਂਜੀ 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 ਹਾਂ, ਉਹੋ ਜਿਹਾ ਰੇਟ ਬਣ ਜਾਂਦਾ ਵੀਰੇ।
ਬਣ ਫਿਰ ਕਰਾਂ, ਇਹ ਆ ਜਾ ਕਰਾਂ, ਦੂਜੇ ਨੰਬਰ ਵਾਲੀ ਵੱਛੀ ਦਿਖਾ ਗਈ ਆਪਾਂ।
ਬਾਕੀ
ਅੱਛਾ ਰੋਹਨ, ਜੇ ਗੱਲ ਕਰ ਲਈਏ ਦੂਜੇ ਨੰਬਰ ਵਾਲੀ ਵੱਛੀ ਦੀ।
ਹਾਂਜੀ, ਇਹ ਖੀਰੀਆਂ ਬਾਕੀ ਬਾਈ ਸਾਰੀਆਂ ਵੱਛੀਆਂ ਹੀ। ਹਾਂ,
ਅੱਛਾ, ਲੈ ਵੀ ਆਹ ਦੇਖ ਲਓ, ਚੰਗੇ ਕੱਦ ਕਾਠ ਵਾਲੀ ਖੀਰੀ ਵੱਛੀ ਆ ਗਈ। ਲੈਂਥ ਲੂੰਥ ਤੁਸੀਂ ਚੈੱਕ ਕਰ ਲਓ, ਕੱਦ ਕਾਠ ਬਹੁਤ ਵਧੀਆ।
ਬਲੈਕ ਬਿਊਟੀ ਆ ਬਾਈ। ਹਾਂ, ਬਲੈਕ ਬਿਊਟੀ ਆ। ਦੇਖ ਵੀ ਐ ਨਹੀਂ ਵੀ ਹਾਈਟ ਐਡੀ ਆ ਵੀ ਲੱਤਾਂ ਐ ਝੋਲ ਮਾਰ ਕੇ ਤੋਰੂ।
ਦੇਖ ਤੋ। ਹਾਂ
ਦੇਖ ਵੀ ਕਿੱਡੀ ਕਿੱਡੀ ਲੈਂਥ ਲੋਂਥਾ ਵੱਛੀ ਦੀ, ਦੇਖ ਫੇਸ ਕਿੱਡਾ ਪਿਆਰਾ ਵੱਛੀ ਦਾ।
ਠੀਕ ਆ, ਲੈ ਵੀ ਆਇਆ ਕਰਾਂ, ਇਹ ਬਣਦੇ ਕਰ।
ਇਹਦੇ ਵੀਰੇ ਅਠਾਈ ਦਿਨ ਹੋ ਗਏ ਸੀਮਨ ਲੱਗੇ ਨੂੰ।
ਅੱਛਾ, ਇਹਦੇ ਲੈ ਵੀ ਮਿੱਤਰੋ ਅਠਾਈ ਦਿਨ ਹੋ ਗਏ ਇਸ ਵੱਛੀ ਦੇ ਸੀਮਨ ਲੱਗੇ ਨੂੰ, ਤੇ ਉਹ ਜਿਹੜੀ ਹੈਗੀ ਵੀ ਗੱਭਣ ਰਹਿੰਦੀ ਆ ਨਹੀਂ ਰਹਿੰਦੀ ਉਹ ਕਰਮਾਂ ਦੀ ਗੱਲ ਆ।
ਹਾਂਜੀ।
ਥਣ ਜਿਹੜੇ ਹੈਗੇ ਚਾਰ ਹੀ ਮਿਲਣਗੇ ਤੁਹਾਨੂੰ ਲੇਵੇ ਤੇ ਲੱਗੇ ਹੋਏ, ਕੋਈ ਫੋੜ ਛੰਗ ਨਹੀਂ ਹਨਾ।
ਨਹੀਂ ਨਹੀਂ, ਫੋਰ ਸ਼ਾ ਕੇ ਨਾ ਬਾਈ, ਇਹ ਵੀ ਖੀਰੀ ਆ ਬਾਈ।
ਅੱਛਾ ਬਈ, ਇਹਦੀ ਉਮਰ ਕਿੰਨੀ ਕੁ? ਇਹ ਵੀ ਖੀਰੀ ਆ ਗਈ।
ਹਾਂਜੀ ਹਾਂਜੀ।
ਠੀਕ ਆ, ਲਓ ਵੀ ਖੀਰੀਆਂ ਵੱਛੀਆਂ ਆ ਗਈਆਂ, ਆਹ ਚੈੱਕ ਕਰ ਲਓ। ਜਿਹੜੀਆਂ ਖੀਰੀਆਂ ਵੱਛੀਆਂ ਹੁੰਦੀਆਂ ਨਾ, ਐਂ ਪਤਾ ਲੱਗ ਜਾਂਦਾ ਹੁੰਦਾ ਹਾਂ ਵੀ ਇਹਨਾਂ ਦੀ ਉਮਰ ਜਿਹੜੀ ਹੈਗੀ ਆ ਛੋਟੀ ਹੋਈ ਆ, ਕੋਈ ਬਾਹਲੀ ਵੱਡੀ ਉਮਰ ਦੀਆਂ ਵੱਛੀਆਂ ਨਹੀਂ ਹੈਗੀਆਂ। ਇਹ ਜੇ ਆਪਾਂ ਇਹਨਾਂ ਦੀ ਗੱਲ ਕਰ ਲਈਏ ਰੋਹਣ, ਜਿਵੇਂ ਆਹ ਵੱਛੀ ਆ ਗਈ, ਪਹਿਲੇ ਸੂਏ ਵੀ ਕਿੰਨਾ ਕੁ ਦੁੱਧ ਪਾਉਣਾ ਚਾਹੀਦਾ ਇਹਨੂੰ?
ਪਹਿਲਾਂ ਨਾ ਬਾਈ ਇਹ ਪੱਚੀ ਪੱਚੀ ਤੀਹ ਤੀਹ ਲੀਟਰ ਦੁੱਧ ਕੱਢ ਦੇਣੀ ਆ ਬਾਈ।
ਠੀਕ ਆ, ਲੈ ਵੀ ਆਹ ਜਿੰਦ ਜਾਨ ਵਾਲੀ ਆ ਪੂਰੀ, ਤੇ ਕਲਰ ਦੇਖ ਲਓ, ਨਾਲੇ ਤੁਸੀਂ ਜਿਹੜਾ ਇਹਦਾ ਪ੍ਰਿੰਟ ਆ ਨਾ ਉਹ ਸੋਹਣੇ ਸੁਨੱਖੀ, ਲੈਂਥ ਦੇਖ ਲਓ, ਨਾਲੇ ਤੁਸੀਂ ਲੈਗ ਸਕੋਰ ਦੇਖ ਲਓ, ਖੜਨੀ ਖੁੜਨੀ ਜਿਹੜੀ ਹੈਗੀ ਚੰਗੀ ਆ।
ਹੈ ਸਾਰੀਆਂ ਸਟ੍ਰੇਟ ਆ ਬਾਈ, ਉੱਤੋਂ ਵੱਛੀਆਂ ਐਨ ਪੂਰੀਆਂ ਪਲੀਆਂ ਪਲਾਈਆਂ ਵੱਛੀਆਂ ਬਾਈ।
ਠੀਕ ਆ, ਇਹ ਜਿਹੜੀ ਆਪਣੇ ਆ ਆ ਗਈ ਚੌਥੇ ਨੰਬਰ ਦੇ ਵਿੱਚ।
ਹਾਂਜੀ ਹਾਂਜੀ ਬਾਈ, ਸਾਰੀਆਂ ਮਤਲਬ ਕਿ ਬਾਕੀ ਸਾਰੀਆਂ ਖੀਰੀਆਂ ਵੱਛੀਆਂ ਬਾਈ।
ਹਾਂ ਯਾਰ, ਜੇ ਹੁਣ ਆ ਤਾਂ ਯਾਰ ਦੇਖੀ ਲੈ, ਇਹਦਾ ਮੂੰਹ ਦਿਖਾਈ, ਇਧਰ ਕੰਨ ਦੇਖੋ ਮਿੱਤਰੋ, ਇਹਦਾ ਲੈਂਥ ਲੂੰਥ ਚੈੱਕ ਕਰ ਲਓ, ਨਾਲੇ ਯਾਰ ਨਾ ਮੂੰਹ ਦੀ ਵੀ ਬੜੀ ਸੁਨੱਖੀ ਆ।
ਦੇਖ
ਇੱਧਰ ਮੂੰਹ ਦਿਖਾਈ ਦੁਬਾਰੇ ਇਹਦਾ ਮੈਨੂੰ, ਦੇਖੀ ਨਿੱਕਾ ਨਿੱਕਾ ਕੰਨ ਆ।
ਦੇਖ ਬਾਈ,
ਲੈ ਇਹ ਹੁਣ ਤੁਸੀਂ ਫੇਸ ਚੈੱਕ ਕਰ ਲਓ ਇਹਦਾ, ਬਣ ਦੇ ਲੈ, ਥੱਲੋਂ ਲੇਵਾ ਵੀ ਜਿਹੜਾ ਹੈਗਾ ਸੋਹਣਾ ਤਿਆਰ ਕਰੂਗੀ।
ਦੇਖ ਫੇਸ ਦੇਖ ਕਿੱਡਾ ਪਿਆਰਾ, ਦੇਖ
ਇਹਦੇ ਥਣ ਚਾਰ ਹੀ ਹੈ ਨਾ?
ਚਾਰ ਚਾਰ ਥਣ ਬਾਈ।
ਠੀਕ ਆ, ਇਹ ਝੋਲੀ ਵੀ ਦੇਖ ਲਓ, ਆਪਾਂ ਨੇੜੇ ਦਿਖਾ ਦਿੰਨੇ, ਕਈ ਵਾਰੀ ਭਰਾ ਕਹਿੰਦੇ ਹਨਾ। ਅੱਛਾ, ਜਿਹੜੀ ਹੁਣ ਆ ਆ ਗਈ, ਇਹਦਾ ਇਹਦਾ ਜੇ ਗੱਲ ਕਰੀਏ ਡੱਬ ਕਾਫੀ ਜਿਹਾ ਕਲਰ ਆ ਹਨਾ।
ਹਾਂਜੀ ਹਾਂਜੀ ਬਾਈ। ਹਾਂ, ਇਹਦਾ ਥੋੜਾ ਉੱਤੇ ਲਾ ਹਾਲੇ ਲੂਈ ਲੈ ਜੂ ਬਾਈ, ਸਾਫ਼ ਹੋ ਜੂ ਉਹ ਥੋੜਾ ਲਾਲੀ ਪਣ ਜੇ ਚਾ, ਪਰ ਆਏ ਆ ਵੀ ਦੁੱਧ ਵਾਲੀ ਲੂਈ ਹਾਲੇ ਲੈ ਜੂ ਪਰ।
ਦੇ ਹਾਂ ਯਾਰ, ਇਹਨੇ ਜਿਹੜਾ ਲੇਵਾ ਤਿਆਰ ਕਰਨਾ ਹਨਾ, ਉਹ ਦੇਖੀ ਥਣ ਥੁਣ ਵੀ ਚੰਗਾ ਆ ਗਿਆ ਇਹਦਾ।
ਹਾਂਜੀ, ਥਣ ਥਣ ਪੂਰੇ ਸੋਹਣੇ ਗੈਪ ਤੇ ਥਣ ਲੱਗੇ ਹੋਏ ਬਾਈ।
ਹੂੰ
ਦੇਖ ਫੇਸ ਫੇਸ ਕੁਆਲਟੀਆਂ ਸਾਰੀਆਂ ਬਰੀਕੀਆਂ ਪੂਰੀਆਂ ਵੱਛੀਆਂ 'ਚ ਬਾਈ, ਸਾਰੀਆਂ ਵੱਛੀਆਂ 'ਚ।
ਹੂੰ ਨਹੀਂ, ਇਹ ਬਾਕੀ ਤਾਂ ਭਰਾ ਦੱਸਣਗੇ ਜਿਹੜੇ ਦੇਖੀ ਜਾਂਦੇ ਵੀਡੀਓ ਹਨਾ। ਵੱਛੀਆਂ ਜਿਹੜੀਆਂ ਤੁਹਾਨੂੰ ਮਿਲਣਗੀਆਂ ਯਾਰ ਸੋਹਣੀਆਂ ਸੁਨੱਖੀਆਂ ਮਿਲਣਗੀਆਂ। ਬੰਨ ਵੀਰ ਕਰਾ ਦੇਖੋ, ਇੱਕ ਮੈਂ ਤੁਹਾਨੂੰ ਹੁਣ ਨਾ ਜਿਹੜੀ ਬਾਈ ਦੂਜੀ ਖੋਲੂਗਾ ਹੁਣ ਆਹ ਵੱਛੀ ਦਿਖਾਉਣਾ ਮੈਂ ਤੁਹਾਨੂੰ ਯਾਰ। ਇਹ ਵੱਛੀ ਵੀ ਜਿਹੜੀ ਹੈਗੀ ਆ ਨਾ ਆਪਦੀ ਜਗ੍ਹਾ, ਇਹ ਵੀ ਪੂਰੀ ਕੋਕਾ ਪੀਸ ਹੀ ਆ, ਬੋਦੀ ਵਾਲੀ ਵੱਛੀ ਯਾਰ ਹੁਣ ਓਏ।
ਹਾਂ, ਬੋਤੀ ਵਾਲੀ ਵੱਛੀ ਆ।
ਇਹਦਾ ਮੂੰਹ ਲਿਆ ਮੇਰੇ ਕੋਲੇ
ਇਹਦਾ ਦੇਖ ਫੇਸ ਦੇਖ ਵੀ ਮੈਨੂੰ ਵੀ ਇਹਦੇ ਵੱਛੀ ਦਾ ਸਾਰਿਆਂ ਕੁਆਲਿਟੀ ਦੇ ਫੇਸ ਦੇਖ, ਐਡਾ ਹੀ ਐਡਾ ਹੀ ਫੇਸ ਆ ਬਾਈ, ਐਡਾ ਹੀ ਫੇਸ ਆ ਬਾਈ, ਜਾਂ ਕੌਲੀ 'ਚ ਪੈਣੀ ਪਿਆਲਾ।
ਹੈ, ਸਹੀ ਗੱਲ ਆ। ਦੇਖ ਝੱਟ ਯਾਰ ਆਹ ਕਲਰ ਵਾਈਜ਼ ਪ੍ਰਿੰਟ ਬਹੁਤ ਸੋਹਣਾ, ਇਹਦੀ ਖੜਾਈ ਇਹ ਝੋਲੀ ਦਿਖਾਵਾਂ ਮੈਂ। ਇਹ ਦੇਖੀ ਲੈ, ਥਣ ਦੇਖ, ਗੁਲਾਬੀ ਲੇਵੇ ਦੇ ਉੱਤੇ ਛੋਟਾ ਛੋਟਾ ਕਾਲਾ ਕਾਲਾ ਥਣ ਲੱਗਿਆ ਹੋਇਆ, ਬੜਾ ਸੋਹਣਾ ਲੇਵਾ ਬਣਾਉਣਾ ਇਹਨੇ ਜਦੋਂ ਕਰਮ ਵਾਲੀ ਨੇ ਸੂਣਾ ਨਾ, ਵੀ ਘੱਟੋ ਘੱਟ ਆ ਵੀ ਬਾਈ ਕਹਿੰਦਾ ਹੁੰਦਾ ਵੀ ਵੀਹ ਪੱਚੀ ਕਿਲੋ ਦੁੱਧ ਪਹਿਲੇ ਸੂਏ ਪਾਉਣ ਵਾਲੀਆਂ ਬਹਿੜਾਂ ਆ ਗਈਆਂ।
ਹਾਂਜੀ ਹਾਂਜੀ ਬਾਈ, ਪਹਿਲਾਂ ਨੇ ਪਾਉਣਾ ਬਾਈ ਇਹਨੇ ਪੱਚੀ ਪੱਚੀ ਤੀਹ ਤੀਹ ਲੀਟਰ ਦੁੱਧ ਬਾਈ।
ਦੇਖ, ਸਹੀ ਗੱਲ।
ਹਾਂਜੀ
ਬਾਕੀ ਇਹ ਐ ਨਹੀਂ ਹੈਗਾ ਯਾਰ ਵੀ ਜੇ ਕੋਈ ਕਹੇ ਹਨਾ ਵੀ ਇਹ ਪਤਾ ਨਹੀਂ ਇਹਨਾਂ ਰੇਟ ਕਿੰਨੇ ਕੁ ਹੋਣਗੇ, ਰੇਟ ਤਾਂ ਮਤਲਬ ਆਪਣੇ ਹਿਸਾਬ 'ਚ ਹੀ।
ਹਾਂ, ਰੇਟ ਵੀ ਰੇਟ ਬਾਈ ਜੈਨੂਅਨ ਹੁੰਦੇ ਆ ਬਾਈ, ਰੇਟ ਵੀ ਜੈਨੂਅਨ ਹੁੰਦੇ ਆ ਆਪਣੇ।
ਠੀਕ ਹੈ,
ਬਾਕੀ ਆਏ ਆ ਬਾਈ, ਜਦੋਂ ਬੰਦਾ ਇਕੱਠੀਆਂ ਵੱਛੀਆਂ ਲੈਂਦਾ ਫਿਰ ਸਾਨੂੰ ਵੀ ਆਇਆ ਹੁੰਦਾ ਬਾਈ, ਆਪਾਂ ਵੀ ਦੋ ਰੁਪਏ ਛੱਡ ਕੇ ਦਿੰਦੇ ਆ ਬਾਈ, ਹਨਾ।
ਸਹੀ ਗੱਲ।
ਹਾਂ
ਅੱਛਾ, ਜਿਹੜੀ ਆ ਆ ਗਈ ਵੱਛੀ, ਇਹ ਵੀ ਖੀਰੀ ਆ ਗਈ।
ਦੇ ਹਾਂ ਹਾਂ ਬਾਈ, ਖੀਰੀਆਂ ਵੱਛੀਆਂ ਸਾਰੇ ਦੇ,
ਨਹੀਂ, ਆ ਵੀ ਵੱਛੀ ਤੇਰੀ ਸੋਹਣੀ ਹੈ, ਆਹ ਤਾਂ ਜਮਾ
ਬਹੁਤ ਫੁੱਲ ਪਲੀ ਵੀ ਵੱਛੀ ਆ ਬਾਈ।
ਆੜਤੀਆਂ ਦੇ ਸਰਾਣੇ ਵਰਗੀ ਗੋਲ ਗੋਲ ਪਈ ਆ ਵੱਛੀ।
ਹਾਂ ਦੇ
ਲੈ ਪਾਣੀ ਤੇ ਜਾਂਦੀ ਹੈ ਇਹ, ਥੱਲੋਂ ਝੋਲੀ ਝੋਲੀ ਦਿਖਾ ਦੇ ਆਪਾਂ। ਲੈ ਚੱਲ ਲੰਮੀ, ਲੈ ਚੱਲ ਇਹਨੂੰ ਲੰਮੀ ਤੋਰ ਕੇ ਦਿਖਾਈ। ਦੇਖ ਝੱਟ। ਠੀਕ ਆ, ਲਿਆ ਬਾਈ ਬੰਨਦੇ ਕਰਾਂ।
ਆ ਜਾ ਪੁੱਤ।
ਇਹ ਹੁਣ ਆਪਣੀ ਰਹਿ ਗਈ। ਆਹਾ ਹਾ, ਦੋ ਆ ਗਈਆਂ ਨਿੱਕੀਆਂ ਵੱਛੀਆਂ ਮਿੱਤਰੋ।
ਹਾਂ, ਦੋ ਆ ਗਿਆ ਬਾਈ ਨਿੱਕੇ।
ਇਹਨਾਂ ਦੀ ਉਮਰ ਹੋਊ ਘੱਟੋ ਘੱਟ ਛੇ ਛੇ ਸੱਤ ਸੱਤ ਅੱਠ ਅੱਠ ਮਹੀਨਿਆਂ ਦੀ ਹਨਾ।
ਹਾਂ ਬਾਈ, ਇਹ ਹਾਂ ਅੱਠ ਮਹੀਨੇ ਦੀ ਆ, ਉਹ ਸੱਤ ਮਹੀਨੇ ਦੀ ਆ, ਇਹ ਜੋੜੇ ਹੀ ਤੋੜ ਦਿੰਦੇ ਆਪਾਂ।
ਹਾਂ, ਲੈ ਤੋਰ ਕੇ ਰਾਂ ਫਿਰ। ਇਹ ਵੀ ਜਮਾ ਐਨ, ਇਹ ਚ ਚਿੱਟਾਪਣ ਵੱਧਦਾ ਹਨਾ।
ਹਾਂ, ਇਹ ਚਿੱਟੀ ਚਿੱਟੇ ਪਣ ਚ ਆ ਗਈ ਬਾਈ ਵੱਛੀ ਵੱਧ।
ਅੱਛਾ, ਇਹ ਜੇ ਮੰਨ ਕੇ ਚੱਲ ਗਏ ਪਰਲੀ ਆ ਗਈ ਪੰਜ ਕੁ ਮਹੀਨਿਆਂ ਦੀ ਹੈ।
ਨਹੀਂ, ਇਹ ਮਤਲਬ ਕਿ ਇਹ ਸੱਤ ਕੁ ਮਹੀਨੇ ਦੀ ਆ, ਇਹ ਅੱਠ ਮਹੀਨੇ ਦੀ ਆ ਵੱਛੀ ਚਿੱਟੀ।
ਅੱਛਾ ਠੀਕ ਹੈ। ਲੈ ਵੀ ਇਕੱਠੀਆਂ ਤੋਰਨੀਆਂ ਔਖੀਆਂ ਹੁੰਦੀਆਂ ਨੇ ਵੱਛੀਆਂ। ਤੇ ਲੇਵੇ ਤੇ ਜਿਹੜੇ ਥਣ ਚਾਰ ਚਾਰ ਹੀ ਹੈ।
ਹਾਂਜੀ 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 ਬਾਈ,
ਲੈ ਵੀ ਜੋੜਾ ਲੰਮਾ ਤੋਰ ਕੇ ਦਿਖਾ ਦੇ ਸਾਨੂੰ। ਆਹ ਦੇਖ ਲਓ ਹੁਣ ਤੁਸੀਂ, ਜਿਹੜੀਆਂ ਆਹ ਵੱਛੀਆਂ ਆ ਗਈਆਂ, ਇਹ ਵੀ ਚੰਗੀਆਂ ਵੱਛੀਆਂ ਨੇ। ਥੱਲੋਂ ਥਣ ਲੇਵੇ ਦੀਆਂ ਜਿਹੜੀਆਂ ਹੈਗੀਆਂ ਸੋਹਣੀਆਂ ਤਿਆਰ ਹੋਣੀਆਂ। ਇਹਦੀ ਝੋਲੀ ਝੋਲੀ ਬਾਹਲੀ ਹੈਗੀ ਤੇ ਆਏ ਹਜੇ ਬਣਾਉਂਦੀ ਤੁਰੀ ਆਉਂਦੀ ਆ। ਅੱਛਾ, ਆਹ ਕਰਾਂ ਬੰਨ ਫਿਰ ਕਰਾਂ।
ਹਾਂਜੀ।
ਅੱਛਾ ਰੋਹਨ, ਹੁਣ ਜੇ ਮੈਨੂੰ ਤੇਰੇ ਨੰਬਰ ਦੀ ਆਪਾਂ ਗੱਲ ਕਰੀਏ, ਨੰਬਰ ਕਿਹੜਾ ਚੱਲਦਾ?
ਨੰਬਰ ਜੀ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਜੀ।
ਠੀਕ ਆ।
ਹਾਂਜੀ
ਰੋਹਨ, ਜਿਵੇਂ ਹੁਣ ਮੰਨ ਕੇ ਚੱਲ ਗਏ ਆਹ ਲਾਟ ਤੋਂ ਬਾਅਦ ਵੀ ਗੱਭਣਾ ਵੱਛੀਆਂ ਦੀ ਜ਼ਿਆਦਾ ਡਿਮਾਂਡ ਆ, ਵੀ ਗੱਭਣਾ ਲੈ ਕੇ ਆਉਂਗੇ ਯਾਰ?
ਹਾਂਜੀ ਹਾਂਜੀ ਓਕੇ। ਹਾਂ ਬਾਈ, ਗੱਬਣਾ ਆਪਾਂ ਜ਼ਰੂਰ, ਮਤਲਬ ਕਿ ਫਿਰ ਆਪਾਂ ਸਪੈਸ਼ਲੀ ਗੱਬਣਾ ਦੀ ਵੀਡੀਓ ਪਾਵਾਂਗੇ ਬਾਈ।
ਤੇ ਮੈਨੂੰ ਐ ਦੱਸ ਵੀ ਜਰਸੀ ਵੱਛੀਆਂ ਤਾਂ ਲੈ ਕੇ ਆ ਯਾਰ ਇੱਕ ਦਿਨ।
ਜਰਸੀ ਹਾਂ ਬਾਈ, ਪਤਾ ਕੀ ਗੱਲ ਆ ਵੀ ਹਿਮਾਚਲ ਵਾਲੀਆਂ ਤੇ ਲਿਆ ਕੇ ਜਿੰਨੀਆਂ ਮਰਜ਼ੀ ਵੇਚ ਲੈ ਬਾਈ, ਹਨਾ। ਅਬੇ ਆਪਾਂ ਨੂੰ ਐ ਹੁੰਦਾ ਵੀ ਪੰਜਾਬ ਵਾਲੀ ਜਰਸੀ ਮਿਲੇ, ਚੱਕਰ ਇਹ ਹੈ ਵੀ ਪੰਜਾਬ ਵਾਲੀ ਜਰਸੀ ਮਿਲਦੀ ਘੱਟ ਆ, ਤਾਂ ਕਰਕੇ ਉਹ ਵੀਡੀਓ 'ਚ ਵੀ ਮਤਲਬ ਕਿ ਜੇ ਕੋਈ ਆਉਂਦੀ ਹੈ ਤਾਂ ਉਹ ਪਹਿਲਾਂ ਹੀ ਵਿਕ ਜਾਂਦੀ ਹੈ।
ਠੀਕ ਹੈ, ਵਿਕ ਜਾਂਦੀ ਹੈ।
ਹਾਂ
ਅੱਛਾ ਚਲੋ, ਉਹ ਭਰਾ ਜਿਹੜੇ ਹੈਗੇ ਪਤਾ ਕਰਦੇ ਰਹਿਣ, ਮੈਂ ਤਾਂ ਕਹਿੰਦਾ ਫੋਨ ਤੇ ਵੀ ਜੇ ਜਰਸੀ ਆਈ ਪਈ ਵੀਡੀਓ ਪਾ ਦਿਓ ਜਾਂ ਹੋਰ, ਤੇ ਉਹ ਫਿਰ ਐਂ ਵਿਕ ਜਾਂਦੀਆਂ ਹੋਣਗੀਆਂ ਯਾਰ ਮੈਨੂੰ ਲੱਗਦਾ।
ਹਾਂਜੀ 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 ਹਾਂ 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 ਬਿਲਕੁਲ ਜੀ ਬਿਲਕੁਲ। ਹਾਂ ਹਾਂ ਜਰਸੀ ਦਾ ਮਤਲਬ ਕਿ ਚੰਗੀ ਜਰਸੀ ਦਾ ਬਾਈ, ਮਤਲਬ ਕਿ ਚੰਗੀ ਚੀਜ਼ ਤਾਂ ਵੈਸੀ ਨਹੀਂ ਖੜਦੀ ਕੋਈ ਵੀ, ਚਾਹੇ ਐਚ ਐਫ ਲਾ ਲਓ ਚਾਹੇ ਜਰਸੀ ਲਾ ਲਓ ਬਾਈ।
ਸਹੀ ਗੱਲ ਹੈ।
ਹਾਂਜੀ ਹਾਂਜੀ
ਤੇ ਵੀਰੇ ਬਹੁਤ ਬਹੁਤ ਧੰਨਵਾਦ ਤੇਰਾ ਜਿਹੜਾ ਮੌਕਾ ਦੇਣਾ ਸਾਨੂੰ ਤੇਰੇ ਜਾਨਵਰ ਦਿਖਾਉਣ ਦਾ।
ਹਾਂਜੀ। ਨਹੀਂ ਨਹੀਂ, ਧੰਨਵਾਦ ਰਮਨ ਬਾਈ ਤੁਹਾਡਾ ਬਾਈ, ਜਿਹੜਾ ਮਤਲਬ ਕਿ ਇੰਨੇ ਸਾਡੇ ਨਾਲ ਇੰਨੇ ਟਾਈਮ ਤੇ ਜੁੜੇ ਹੋਏ ਹੋ, ਹਨਾ ਬਾਈ।
ਸਹੀ ਗੱਲ ਆ।
ਹਾਂਜੀ।
ਲੋ ਵੀ ਮਿੱਤਰੋ, ਆਹ ਦੇਖ ਲਓ ਵੱਛੀਆਂ ਜਿਹੜੀਆਂ ਹੈਗੀਆਂ, ਆਪਾਂ ਤੁਹਾਨੂੰ ਇੱਕ ਵਾਰੀ ਕੈਮਰਾ ਲਾ ਕੇ ਫੇਰ ਦਿਖਾ ਦਿੰਦੇ ਆ। ਸੋਹਣੀਆਂ ਸੁਨੱਖੀਆਂ ਵੱਛੀਆਂ ਨੇ ਬਾਈ ਕੋਲੇ। ਇੱਥੇ ਆਇਓ, ਤਸੱਲੀ ਕਰ ਲਓ, ਤਸੱਲੀ ਕਰਕੇ ਤੁਸੀਂ ਕੋਈ ਵੀ ਵੱਛੀ ਜਿਹੜੀ ਹੈਗੀ ਆ ਲਿਜਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ।